ਇਟਲੀ ਵਿੱਚ ਜਿੱਥੇ ਮਹਾਨ ਸਿੱਖ ਧਰਮ ਨੂੰ ਰਜਿਸਟਰਡ ਕਰਵਾਉਣ ਦੇ ਲਈ ਇਟਲੀ ਦੀਆਂ ਸਿਰਮੌਰ ਪੰਥਕ ਸਿੱਖ ਜਥੇਬੰਦੀਆਂ ਵੱਡੇ ਪੱਧਰ ਤੇ ਕਾਰਵਾਈ ਕਰ ਰਹੀਆਂ ਹਨ, ਦਿਨ ਰਾਤ ਇੱਕ ਕਰ ਰਹੀਆਂ ਹਨ ਤੇ ਪੈਸਾ ਪਾਣੀ ਦੀ ਤਰ੍ਹਾਂ ਬਹਾ ਰਹੀਆਂ ਆ, ਤਾਂ ਜੋ ਇਟਲੀ ਦੇ ਵਿੱਚ ਕਿਸੇ ਨਾ ਕਿਸੇ ਢੰਗ ਦੇ ਨਾਲ ਸਿੱਖ ਧਰਮ ਰਜਿਸਟਰਡ ਹੋ ਜਾਵੇ ਤੇ ਸਰਕਾਰੇ ਦਰਬਾਰੇ ਸਿੱਖ ਸੰਗਤ ਨੂੰ ਕਕਾਰਾਂ ਨੂੰ ਲੈ ਕੇ ਪੇਸ਼ ਆਉਂਦੀਆਂ ਦਰਪੇਸ਼ ਮੁਸ਼ਕਲਾਂ ਉਹਨਾਂ ਦਾ ਹੱਲ ਹੋ ਸਕੇ ਤੇ ਇਟਲੀ ਦੇ ਵਿੱਚ ਸਿੱਖ ਸੰਗਤ ਆਜ਼ਾਦੀ ਦੇ ਨਾਲ ਕਕਾਰ ਪਾ ਕੇ ਘੁੰਮ ਸਕੇ। ਪਰ ਦੂਜੇ ਪਾਸੇ ਗੁਰਦੁਆਰਿਆਂ ਦੇ ਵਿੱਚ ਚੌਧਰ ਨੂੰ ਲੈ ਕੇ, ਪ੍ਰਧਾਨਗੀ ਨੂੰ ਲੈ ਕੇ ਜਿਹੜੀਆਂ ਲੜਾਈਆਂ ਚੱਲ ਰਹੀਆਂ, ਉਹ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਹਾਲ ਹੀ ਵਿੱਚ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਕਲਗੀਧਰ ਤੋਰੇ ਦੀ ਪਚਨਾਰ ਦੀ ਕਿਰਮੋਨਾ ਵਿਖੇ ਨਗਰ ਕੀਰਤਨ ਤੋਂ ਦੂਸਰੇ ਦਿਨ ਦੋ ਗੁੱਟਾਂ ਵਿੱਚ ਜਿਹੜੀ ਹੋਈ ਲੜਾਈ ਆ, ਜ਼ਬਰਦਸਤ ਜਿਹੜੀ ਝਪਟ ਹੋਈ ਆ, ਉਹ ਕਈ ਤਰ੍ਹਾਂ ਦੇ ਸਵਾਲ ਖੜੇ ਕਰਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਹ ਦੇਖ ਲਓ, ਪੱਚੀ ਗੰਦੇ ਮੇਰੇ ਗਲ ਪਏ ਨੇ, ਮੈਂ ਛਡਾਂਦਾ ਸੀ, ਮੇਰੇ ਬੱਚੇ ਥੱਲੋਂ ਵੜ ਗਏ ਸੀ, ਮੈਂ ਕੱਢਦਾ ਸੀ ਥੱਲੋਂ, ਠੀਕ ਹੈ। ਆਹ ਗੁਰਦੁਆਰਾ ਸਾਹਿਬ ਦੇ ਵਿੱਚ ਕਮੇਟੀ ਪੱਚੀ ਗੰਦੇ ਮੇਰੇ ਗਲ ਪਏ ਨੇ। ਆਹ ਦੇਖ ਲਓ, ਮੇਰੇ ਬੱਚੇ ਥੱਲੇ ਆ ਗਏ, ਮੈਂ ਬੱਚੇ ਕੱਢਦਾ ਸੀ।
ਲੜਾਈ ਦੇ ਵਿੱਚ ਜਿੱਥੇ ਗੁਰਸਿੱਖ ਰਜਿੰਦਰ ਸਿੰਘ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ, ਉਸ ਉੱਧਰ ਹੀ ਦੂਜੇ ਪਾਸੇ ਕਮੇਟੀ ਆਗੂ ਸਤਵੰਤ ਸਿੰਘ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ। ਇਸ ਲੜਾਈ ਸੰਬੰਧੀ ਗੁਰਸਿੱਖ ਰਜਿੰਦਰ ਸਿੰਘ ਨੇ ਦੱਸਿਆ ਕਿ ਉਹਨੂੰ ਨਹੀਂ ਪਤਾ ਸੀ ਕਿ ਜਿਹੜਾ ਉਹਨਾਂ ਦੀ ਗੱਡੀ ਨੂੰ ਰੋਕਿਆ ਜਾਏਗਾ। ਗੁਰਦੁਆਰੇ ਉਹ ਸੇਵਾ ਕਰਨ ਆ ਰਿਹਾ ਸੀ, ਉਹਨਾਂ ਦੀ ਗੱਡੀ ਨੂੰ ਰੋਕਿਆ ਗਿਆ ਤੇ ਉਹਨਾਂ ਦੇ ਵਿੱਚੋਂ ਇੱਕ ਬੀਬੀ ਵੀਡੀਓ ਬਣਾਈ ਰਹੀ ਸੀ ਤੇ ਉਸ ਵੀਡੀਓ ਨੂੰ ਲੈ ਕੇ ਜਿਹੜਾ ਵਿਵਾਦ ਖੜਾ ਹੋ ਗਿਆ ਤੇ ਲੜਾਈ ਜਿਹੜੀ ਵਿਵਾਦ ਨੇ ਲੜਾਈ ਦਾ ਰੂਪ ਧਾਰਨ ਕਰ ਲਿਆ ਤੇ ਉਹ ਲੜਾਈ ਨੂੰ ਛੁਡਾਉਣ ਗਏ ਤੇ ਉਹਨਾਂ ਦੇ ਜਿਹੜੀਆਂ ਸੱਟਾਂ ਵੱਜੀਆਂ, ਕਿਰਪਾਨ ਵੱਜੀ ਤੇ ਉਹ ਗੰਭੀਰ ਜ਼ਖਮੀ ਹੋ ਗਏ। ਤੇ ਦੂਜੇ ਪਾਸੇ ਕਮੇਟੀ ਆਗੂ ਜਿਹੜੇ ਮੈਂਬਰ ਆ ਕਮੇਟੀ ਦੇ ਸਤਵੰਤ ਸਿੰਘ, ਉਹ ਦੱਸ ਰਹੇ ਆ ਕਿ ਉਹ ਵੀ ਲੜਾਈ ਨੂੰ ਛੁਡਾਉਣ ਗਏ ਸੀ ਤੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਇਹ ਜੋ ਵੀ ਘਟਨਾ ਘਟੀ ਹੈ, ਉਸ ਸੰਬੰਧੀ ਪ੍ਰੈਸ ਦੇ ਨਾਲ ਗਿਆਨੀ ਰਜਿੰਦਰ ਸਿੰਘ ਵਿਸਥਾਰਪੂਰਵਕ ਆਪਣੇ ਨਾਲ ਹੋਏ ਇਸ ਘਟਨਾ ਦੀ ਜਾਣਕਾਰੀ ਦੇ ਰਹੇ ਆ ਤੇ ਨਾਲ ਹੀ ਨਾਲ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਸ੍ਰੀ ਗੁਰੂ ਕਲਗੀਧਰ ਤੋਰੇ ਦੀ ਪਚਨਾਰਦੀ ਦੇ ਮੁੱਖ ਸੇਵਾਦਾਰ ਭਾਈ ਰਣਜੀਤ ਸਿੰਘ ਤੇ ਹੋਰ ਸਿੱਖ ਸੰਗਤ ਇਹ ਜਾਣਕਾਰੀ ਦੇ ਰਹੀ ਹੈ ਕਿ ਇਸ ਗੁਰਦੁਆਰੇ ਦੇ ਵਿੱਚ ਕੁਝ ਲੋਕ ਜਾਣ ਬੁੱਝ ਕੇ ਮਾਹੌਲ ਖਰਾਬ ਕਰ ਰਹੇ ਆ। ਬੀਤੇ ਛੇ ਅਪ੍ਰੈਲ ਨੂੰ ਇੱਥੇ ਅੰਮ੍ਰਿਤ ਸੰਚਾਰ ਕਰਾਇਆ ਗਿਆ ਤੇ ਕੁਝ ਬੰਦੇ ਜਾਣ ਬੁੱਝ ਕੇ ਗੁਰਦੁਆਰੇ ਦੇ ਸਾਹਿਬ ਦੇ ਬਾਹਰ, ਲੋਕ ਜਾਣ ਬੁੱਝ ਕੇ ਗੁਰਦੁਆਰਾ ਸਾਹਿਬ ਦੇ ਬਾਹਰ ਟੋਪੀਆਂ ਤੇ ਕੈਂਚੀਆਂ ਲੈ ਕੇ ਪ੍ਰਦਰਸ਼ਨ ਕਰ ਰਹੇ ਸਨ। ਇਸ ਪ੍ਰਦਰਸ਼ਨ ਬਾਰੇ ਹੀ ਬੀਤੇ ਦਿਨ ਜਦੋਂ ਨਗਰ ਕੀਰਤਨ ਤੋਂ ਦੂਸਰੇ ਦਿਨ ਸੰਗਤ ਇਕੱਠੀ ਹੋਈ ਤਾਂ ਇਸ ਸੰਬੰਧੀ ਵਿਸਥਾਰਪੂਰਵਕ ਗੱਲ ਕਰਨੀ ਸੀ ਕਿ ਕੁਝ ਬੀਬੀਆਂ ਨੇ ਜਿਹੜੇ ਅਪਸ਼ਬਦ ਬੋਲਣੇ ਸ਼ੁਰੂ ਕਰ ਦਿੱਤੇ। ਸੰਗਤ ਜ਼ਿਆਦਾ ਹੋਣ ਕਰਕੇ ਇਹ ਜਿਹੜਾ ਮਾਹੌਲ ਹੈ ਗਰਮ ਹੋ ਗਿਆ ਤੇ ਲੜਾਈ ਸ਼ੁਰੂ ਹੋ ਗਈ, ਤੇ ਜਿਹੜੀ ਇਹ ਘਟਨਾ ਘਟੀ ਹੈ ਸਾਰੀ ਉਸ ਕਾਰਨ ਘਟੀ ਹੈ। ਅਸੀਂ ਤੁਹਾਨੂੰ ਵਿਸਥਾਰਪੂਰਵਕ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਵਿਚਾਰ ਸੁਣਾਉਂਦੇ ਹਾਂ। ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰ ਜੀ, ਵੀ ਸਾਨੂੰ ਨਹੀਂ ਪਤਾ ਭਾਜੀ ਵੀ ਇਹ ਗੁਰਦੁਆਰਾ ਤੋਲੇ ਦੀਪ ਚਨਾਰ ਦੀ ਕਮੇਟੀ ਵਾਲੇ ਇਹਨਾਂ ਨੇ ਕਿਉਂ ਬੰਦੇ ਸੱਦੇ, ਕਿੱਥੋਂ ਬਾਹਰੋਂ ਕੁਝ ਬੰਦੇ, ਇਹਨਾਂ ਦੇ ਭਾਂਜੇ ਮੁੰਡੇ ਸਾਰੇ ਜੋ ਵੀ ਇਹਨਾਂ ਦੇ ਕਮੇਟੀ ਹੈ, ਸਭ ਟੋਟਲ ਜਿੰਨੇ ਬੰਦੇ ਉੱਥੇ ਲੀਡਰ ਬਣੇ ਨੇ, ਸਭ ਨੇ ਰਲ ਕੇ ਇਹ ਪ੍ਰੋਗਰਾਮ ਕਰਾਇਆ। ਵੀ ਇਹਨਾਂ ਸਾਨੂੰ ਨਹੀਂ ਪਤਾ ਵੀ ਇਹ ਹੋਣਾ ਸਾਡੇ ਨਾਲ। ਇਹਨਾਂ ਕੋਲ ਹਥਿਆਰ ਸਾਰਾ ਕੁਝ ਸੀ। ਇਹਨਾਂ ਨੇ ਜਾਣ ਬੁੱਝ ਕੇ ਸਾਡੇ ਨਾਲ ਦੇ ਸਿੰਘ ਦੀ ਗੱਡੀ ਰੋਕੀ। ਅਸੀਂ ਹੱਥ ਵੀ ਜੋੜੇ ਪਹਿਲਾਂ ਵੀ ਤੁਸੀਂ ਜਾਣਦੇ ਹੋ, ਛੱਡੋ। ਬਾਹਰ ਜੈਸੋ ਜੈਸੇ ਹੀ ਇਹ ਉਹਨਾਂ ਦੇ ਗੱਡੀ ਖਿਲਾਰੀ ਇਹਨਾਂ ਨੇ ਗੇਟ ਦੇ ਅੰਦਰ ਗੱਡੀ ਖਿਲਾਰ ਕੇ ਉਹਦੇ ਗਲ ਪੈ ਗਏ ਨੇ। ਅਤੇ ਬੀਬੀਆਂ, ਸਾਡੀ ਬੀਬੀ ਮੂਵੀ ਬਣਾਉਂਦੀ ਸੀ ਇੱਕ, ਉਹਦੇ ਗਲ ਪੈ ਗਈ। ਜਦੋਂ ਮੈਂ ਛਡਾਉਣ ਗਿਆ, ਸਾਰੇ ਮੇਰੇ ਗਲ ਪੈ ਗਏ ਉਦੋਂ। ਇਹਨਾਂ ਨੇ ਮੇਰੇ ਸਿਰ 'ਚ ਕਿਰਪਾਨ ਮਾਰੀ ਅਤੇ ਮੇਰੇ ਟਾਂਕੇ ਲੱਗੇ ਹੋਏ ਨੇ ਜਿੱਦਾਂ, ਅਤੇ ਜੇ ਮੈਂ ਹੋਸਪਿਟਲ ਨਹੀਂ ਦੋ ਦਿਨ ਹੋ ਗਏ ਨੇ। ਅਤੇ ਵੀ ਆਹ ਗੱਲਬਾਤ, ਮੈਂ ਆਪਣੇ ਬੱਚਿਆਂ ਨੂੰ, ਆਪਣੀ ਫੈਮਿਲੀ ਨੂੰ ਬਚਾਉਣ ਵਾਸਤੇ, ਆਪਣੇ ਭੈਣ ਭਾਈ ਨਾਲ ਜਿਹੜੇ ਮੇਰੇ ਨਾਲ ਦੋ ਫੈ ਤਿੰਨ ਫੈਮਲੀਆਂ ਸੀ ਸਿੰਘਾਂ ਸਿੰਘਣੀਆਂ, ਉਹਨਾਂ ਨੂੰ ਬਚਾਉਣ ਵਾਸਤੇ ਮੈਂ ਅਗਾਂਹ ਗਿਆ, ਮੈਂ ਪ੍ਰੋਟੈਕਟ ਕਰਨ ਵਾਸਤੇ ਆਪਣੇ ਬੱਚਿਆਂ ਨੂੰ। ਉਹ ਮੈਨੂੰ ਬਚਾਉਂਦੇ ਸੀ ਮੇਰੇ ਬੱਚੇ, ਅਸੀਂ ਇੱਕ ਦੂਜੇ ਨੂੰ ਹੀ ਬਚਾਉਂਦੇ ਸੀ ਬਸ ਕਿ ਵੀ ਛੱਡ ਦਿਓ, ਵੀ ਨਾ ਮਾਰੋ, ਵੀ ਲੜੋ ਨਾ। ਪਰ ਇਹਨਾਂ ਨੇ ਇੱਕ ਹੱਦ ਹੱਦ ਕਰਤੀ ਇਹ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਇੰਨੀ ਗੁੰਡਾਗਰਦੀ ਹੋਈ ਵੀ ਸਿੰਘਾਂ ਦੇ ਗਲ ਪੈ ਗਏ, ਬੱਚਿਆਂ ਦੇ, ਬੱਚੀਆਂ ਦੇ। ਸੋ ਇਹ ਝੂਠੀਆਂ ਅਫਵਾਹਾਂ ਫੈਲਾਉਣਗੇ ਹੁਣ ਜੋ ਵੀ ਆਹ ਕੀਤਾ ਜੀ, ਆਹ ਇਹਨਾਂ ਕੀਤਾ। ਜਿਹੜੀ ਸੱਚਾਈ ਹੈ ਉਹ ਇਹ ਵੇ ਬਸ ਮੌਕੇ ਦੀ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਤੀ ਵੀਹ ਅਪ੍ਰੈਲ ਨੂੰ ਗੁਰਦੁਆਰਾ ਸ੍ਰੀ ਗੁਰੂ ਕਲਗੀਧਰ ਸਾਹਿਬ ਕਰਮੋਨਾ ਵਿਖੇ ਜੋ ਦੋ ਗਰੁੱਪਾਂ ਵਿੱਚ ਹੋਇਆ, ਉਸ ਦੀ ਪ੍ਰਬੰਧਕ ਕਮੇਟੀ ਅਤੇ ਸੰਗਤ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੀ ਹੈ। ਪ੍ਰਬੰਧਕ ਵੀਰਾਂ ਵੱਲੋਂ ਸਰਜੀਤ ਸਿੰਘ ਨੂੰ ਕਿਹਾ ਗਿਆ ਕਿ ਗੁਰਦੁਆਰਾ ਸਾਹਿਬ ਕਿਸੇ ਨੂੰ ਮੰਦਾ ਨਹੀਂ ਬੋਲਣਾ। ਇੰਨੇ ਚਿਰ ਨੂੰ ਤਿੰਨ ਚਾਰ ਬੀਬੀਆਂ ਗਾਲੀ ਗਲੋਚ ਕਰਨ ਲੱਗ ਪਈਆਂ ਅਤੇ ਸੰਗਤ ਕਾਫੀ ਇਕੱਠੀ ਹੋ ਗਈ ਤੇ ਲੜਾਈ ਸ਼ੁਰੂ ਹੋ ਗਈ। ਸਾਡਾ ਕਮੇਟੀ ਮੈਂਬਰ ਛਡਾਉਣ ਲੱਗਾ, ਉਸਦੇ ਪੇਟ ਵਿੱਚ ਦੋ ਜਗ੍ਹਾ ਸ੍ਰੀ ਸਾਹਿਬ ਲੱਗ ਗਈ, ਕਾਫੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਅਤੇ ਨਾਲ ਤਿੰਨ ਚਾਰ ਹੋਰ ਸੰਗਤ ਦੇ ਮੈਂਬਰ ਵੀ ਜ਼ਖਮੀ ਹੋਏ। ਕਾਰਾਬਨੇਰੀ ਮੌਕੇ ਤੇ ਪਹੁੰਚ ਗਈ, ਸਥਿਤੀ ਤੇ ਕਾਬੂ ਪਾਇਆ ਗਿਆ।
ਅਤੇ ਮੌਕੇ ਤੇ ਇੱਕ ਸਾਢੇ ਤਿੰਨ ਫੁੱਟੀ ਕਿਰਪਾਨ ਇੱਕ ਸ੍ਰੀ ਸਾਹਿਬ ਕਾਰਾਬਨੇਰੀ ਨੇ ਬਰਾਮਦ ਕਰ ਲਈ ਹੈ। ਸੋ ਅੱਗੇ ਦੀ ਕਾਰਵਾਈ ਬਾਰੇ ਪ੍ਰਬੰਧਕਾਂ ਨੂੰ ਕੋਈ ਜਾਣਕਾਰੀ ਨਹੀਂ, ਪਰ ਇਹ ਜੋ ਕੁਝ ਵੀ ਗੁਰਦੁਆਰਾ ਸਾਹਿਬ ਵਿਖੇ ਹੋਇਆ, ਸਮੁੱਚੀ ਪ੍ਰਬੰਧਕ ਕਮੇਟੀ, ਸਮੁੱਚੀ ਸੰਗਤ, ਸਮੁੱਚੇ ਸੇਵਾਦਾਰ ਇਸ ਚੀਜ਼ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਨੇ। ਅਤੇ ਮਿਤੀ ਛੇ ਅਪ੍ਰੈਲ ਨੂੰ ਜਿਹੜਾ ਕਿ ਗੁਰਦੁਆਰਾ ਸਾਹਿਬ ਵਿਖੇ ਅੰਮ੍ਰਿਤ ਸੰਚਾਰ ਹੋਇਆ, ਉਹਦੇ ਵਿੱਚ ਤੀਹ ਪ੍ਰਾਣੀਆਂ ਨੇ ਅੰਮ੍ਰਿਤ ਛਕਿਆ ਤੇ ਥੱਲੇ ਇਹਨਾਂ ਹੀ ਚਾਰ ਪੰਜ ਛੇ ਜਾਣਿਆਂ ਵੱਲੋਂ ਕੈਂਚੀਆਂ ਤੇ ਟੋਪੀਆਂ ਸੰਗਤ ਨੂੰ ਦਿਖਾਈਆਂ ਗਈਆਂ। ਸੰਗਤ ਦੇ ਵਿੱਚ ਉਸ ਗੱਲ ਦਾ ਵੀ ਭਾਰੀ ਰੋਸ ਸੀ। ਸੰਗਤ ਪੁੱਛਣਾ ਚਾਹੁੰਦੀ ਸੀ ਵੀ ਜੇ ਉੱਪਰ ਸੰਗਤ ਨੂੰ ਅੰਮ੍ਰਿਤ ਛਕਾਇਆ ਗਿਆ ਤਾਂ ਥੱਲੇ ਤੁਸੀਂ ਕੈਂਚੀਆਂ ਤੇ ਟੋਪੀਆਂ ਕਿਉਂ ਵੰਡ ਰਹੇ ਸੀ? ਇਸੇ ਚੀਜ਼ ਨੂੰ ਸੰਗਤ ਨੇ ਪੁੱਛਣਾ ਚਾਹਿਆ ਤੇ ਉਹ ਵਿਵਾਦ ਵੱਧ ਗਿਆ। ਇਸੇ ਕਰਕੇ ਹੀ ਇਹ ਘਟਨਾ ਵਾਪਰ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਤੋਰੇ ਦੀ ਪਜਨਾਰ ਦੀ ਕਰਮੋਨਾ ਤੋਂ ਕਮੇਟੀ ਮੈਂਬਰ ਹਾਂ ਤੇ ਇਹ ਆਪਸੀ ਗੁੱਟਾਂ ਦੀ ਦੋ ਝੜਪ ਹੋਈ, ਮੈਂ ਉਹਨਾਂ ਵਿੱਚ ਛਡਾਉਣ ਗਿਆ ਸੀ। ਸਗੋਂ ਮੇਰੀ ਮੇਰੇ ਵੀ ਦੋ ਜਗ੍ਹਾ ਤਲ- ਤਲਵਾਰ ਲੱਗੀ ਹੈ, ਸ਼ਾਸਤਰ ਲੱਗਿਆ। ਇਹਨਾਂ ਨੇ ਸੰਗਤ ਦੀ ਆਪਸ ਚ ਝੜਪ ਸੀ ਤੇ ਮੈਂ ਸਿਰਫ ਛਡਾਉਣ ਹੀ ਗਿਆ ਸੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਦੇ ਨਾਲ ਹੀ ਗੁਰਦੁਆਰਾ ਸ਼ਹੀਦਾਂ ਚਾਰ ਸਾਹਿਬਜ਼ਾਦੇ ਲੋਧੀ ਦੇ ਪ੍ਰਧਾਨ ਭਾਈ ਜਸਪਾਲ ਸਿੰਘ ਹੁਣੀ ਉਚੇਚੇ ਤੌਰ ਤੇ ਇਟਲੀ ਦੀਆਂ ਸਿੱਖ ਜਥੇਬੰਦੀਆਂ, ਸਿੱਖ ਆਗੂਆਂ ਤੋਂ ਇਹ ਮੰਗ ਕਰ ਰਹੇ ਆ ਕਿ ਜਿਹੜੀ ਇਸ ਲੜਾਈ ਦੇ ਵਿੱਚ ਕੇਸਾਂ ਦੀ, ਦਸਤਾਰ ਦੀ, ਬੱਚਿਆਂ ਦੇ ਨਾਲ ਵੀ ਦੁਰਵਿਵਹਾਰ ਹੋਇਆ, ਉਹ ਜਿਹੜੀਆਂ ਬੇਅਦਬੀਆਂ ਹੋਈਆਂ ਆ, ਉਸ ਸੰਬੰਧੀ ਦੋਸ਼ੀਆਂ ਦੇ ਨਾਲ ਸਖਤੀ ਨਾਲ ਪੇਸ਼ ਆਇਆ ਜਾਵੇ, ਤਾਂ ਜੋ ਭਵਿੱਖ ਵਿੱਚ ਕੋਈ ਵੀ ਕੋਈ ਭਵਿੱਖ ਦੇ ਵਿੱਚ ਕੋਈ ਮਾੜੀ ਘਟਨਾ ਨਾ ਘਟੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਸਪਾਲ ਸਿੰਘ ਜੀ, ਗੁਰਦੁਆਰਾ ਸ਼ਹੀਦਾਂ ਚਾਰ ਸਾਹਿਬਜ਼ਾਦੇ ਲੋਧੀ ਤੋਂ ਸਮੂਹ ਸਾਧ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦਾ ਆਂ ਤੇ ਸਮੂਹ ਕਮੇਟੀਆਂ ਦੇ ਚਰਨਾਂ 'ਚ ਬੇਨਤੀ ਕਰਦਾ ਆਂ, ਜੋ ਆਪ ਜੀ ਜਾਣੂ ਹੋ, ਦਿਨ ਐਤਵਾਰ ਵੀਹ ਸੌ ਪੱਚੀ ਅਪ੍ਰੈਲ ਦੇ ਮਹੀਨੇ ਵਿੱਚ ਇੱਕ ਗੁਰਦੁਆਰਾ ਕ੍ਰਮੋਨਾ ਤੋਰੇ ਦੀ ਪਿਚਨਾਰਦੀ ਦੇ ਵਿੱਚ ਇੱਕ ਗੁਰਸਿੱਖ ਪਰਿਵਾਰ ਦੇ ਨਾਲ ਜੋ ਹੋਇਆ ਆ, ਉਹਨਾਂ ਦੀ ਦਸਤਾਰਾਂ ਨੂੰ ਵੀਹ ਤੋਂ ਪੱਚੀ ਜਾਣਿਆਂ ਨੇ ਹੱਥ ਪਾਏ ਨੇ ਤੇ ਉਹਨਾਂ ਤੇ ਤਲਵਾਰਾਂ ਦੇ ਨਾਲ ਵਾਰ ਕੀਤਾ ਆ। ਉਹਨਾਂ ਦੇ ਸਾਰੇ ਪਰਿਵਾਰ ਨੂੰ ਖੇਰੂ ਖੇਰੂ ਕੀਤਾ, ਖੂਨ ਦੇ ਨਾਲ ਮਤਲਬ ਲੱਥਪੱਥ ਕੀਤਾ। ਉੱਥੇ ਗੁਰਦੁਆਰੇ ਦੇ ਵਿੱਚ ਉਹ ਵੀਰ ਦੇ ਨਾਲ ਗੱਲਬਾਤ ਹੋਈ, ਉਹ ਵੀਰ ਸਾਰੇ ਦਾ ਸਾਰਾ ਦੋਸ਼ ਕਮੇਟੀ ਨੂੰ ਦਿੰਦਾ ਆ। ਮੈਂ ਸਮੂਹ ਜੱਗ ਦੀਆਂ ਕਮੇਟੀਆਂ ਨੂੰ ਬੇਨਤੀ ਕਰਦਾ ਆ, ਸਮੂਹ ਇਟਲੀ ਦੀਆਂ ਕਮੇਟੀਆਂ ਨੂੰ ਬੇਨਤੀ ਕਰਦਾ, ਜਥੇਬੰਦੀਆਂ ਨੂੰ ਬੇਨਤੀ ਕਰਦਾ ਆ, ਸੰਪਰਦਾਵਾਂ ਨੂੰ ਬੇਨਤੀ ਕਰਦਾ ਆ, ਨੈਸ਼ਨਲ ਕਮੇਟੀਆਂ ਨੂੰ ਬੇਨਤੀ ਕਰਦਾ ਆ ਕਿ ਇਸ ਪਰਿਵਾਰ ਦਾ ਇੱਕ ਵਾਰੀ ਬਿਆਨ ਲਿੱਤੇ ਜਾਣ, ਉਸ ਤੋਂ ਬਾਅਦ ਸਖਤ ਤੋਂ ਸਖਤ ਕਾਰਵਾਈ ਜੋ ਕਮੇਟੀ ਦੇ ਖਿਲਾਫ ਕੀਤੀ ਜਾਵੇ। ਜੇ ਕਮੇਟੀ ਇਸ ਗੱਲ ਦੇ ਵਿੱਚ ਦੋਸ਼ੀ ਪਾਈ ਜਾਂਦੀ ਹੈ ਤੇ ਕਮੇਟੀ ਨੂੰ ਖਾਰਜ ਕੀਤਾ ਜਾਵੇ ਤੇ ਗੁਰਦੁਆਰੇ ਦੇ ਵਿੱਚ ਨਵੀਂ ਕਮੇਟੀ ਬਣਾਈ ਜਾਵੇ। ਮੈਂ ਸਾਰੀਆਂ ਸੰਪਰਦਾਵਾਂ ਨੂੰ ਬੇਨਤੀ ਕਰਦਾ ਹਾਂ ਇੱਕ।
ਇਸ ਗੱਲ ਤੇ ਵੀ ਗੌਰ ਕਰਨ ਦੀ ਲੋੜ ਆ ਕਿ ਜਿਹੜੀਆਂ ਇਹ ਲੜਾਈਆਂ ਆ, ਇਟਲੀ ਵਿੱਚ ਜਿਹੜਾ ਸਿੱਖ ਧਰਮ ਰਜਿਸਟਰਡ ਹੋਣ ਦੀ ਲੜਾਈ ਨੂੰ ਅੱਗੇ ਨਹੀਂ ਸਗੋਂ ਪਹਿਲਾਂ ਤੋਂ ਵੀ ਦਸ ਕਦਮ ਪਿੱਛੇ ਲੈ ਕੇ ਜਾ ਰਹੀਆਂ, ਜਿਸ ਬਾਬਤ ਸਿੱਖ ਆਗੂਆਂ ਨੂੰ, ਸਿੱਖ ਸੰਗਤ ਨੂੰ ਤੇ ਉਹਨਾਂ ਲੋਕਾਂ ਨੂੰ ਸੋਚਣ ਦੀ ਬਹੁਤ ਜ਼ਿਆਦਾ ਲੋੜ ਆ ਜਿਹੜੇ ਕਿ ਕਿਸੇ ਨਾ ਕਿਸੇ ਕਾਰਨ ਵਿਵਾਦ ਨੂੰ ਖੜਾ ਕਰ ਰਹੇ ਆ, ਜਾਣਬੁੱਝ ਕੇ ਮਾਹੌਲ ਖਰਾਬ ਕਰ ਰਹੇ ਆ, ਜਾਣਬੁੱਝ ਕੇ ਸ਼ਾਂਤੀ ਭੰਗ ਕਰ ਰਹੇ ਆ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਕਈ ਤਰ੍ਹਾਂ ਦੀਆਂ ਸਿੱਖ ਸੰਗਤ ਨੂੰ ਪਰੇਸ਼ਾਨੀਆਂ ਦੇ ਵਿੱਚ ਪਾ ਰਹੇ ਆ। ਸਾਡੀ ਇਟਲੀ ਰਹਿਣ ਬਸੇਰਾ ਕਰਦੀ ਸਮੂਹ ਸਿੱਖ ਸੰਗਤ, ਤਮਾਮ ਸਿੱਖ ਆਗੂਆਂ ਨੂੰ, ਸਿੱਖ ਜਥੇਬੰਦੀਆਂ ਨੂੰ ਇਹ ਅਪੀਲ ਆ ਕਿ ਜੇ ਆਪਾਂ ਚਾਹੁੰਦੇ ਆ ਕਿ ਇਟਲੀ ਦੇ ਵਿੱਚ ਸਿੱਖ ਧਰਮ ਰਜਿਸਟਰਡ ਹੋਵੇ ਤਾਂ ਬਹੁਤ ਜ਼ਰੂਰੀ ਹੈ ਸਾਡੀ ਏਕਤਾ, ਸਾਡੇ ਸਿਧਾਂਤ। ਅਸੀਂ ਪੂਰਨ ਇਸ ਗੱਲ ਨੂੰ ਯਕੀਨੀ ਬਣਾਈਏ ਕਿ ਭਵਿੱਖ ਦੇ ਵਿੱਚ ਪ੍ਰਧਾਨਗੀਆਂ ਨੂੰ ਲੈ ਕੇ ਜਾਂ ਕਿਸੇ ਹੋਰ ਕਾਰਨ ਗੁਰਦੁਆਰਿਆਂ ਦੇ ਵਿੱਚ ਲੜਾਈ ਨਾ ਹੋਵੇ, ਇਸ ਗੱਲ ਨੂੰ ਅਸੀਂ ਯਕੀਨੀ ਬਣਾਈਏ। ਕੈਮਰਾਮੈਨ ਅਜੇ ਦੇ ਨਾਲ ਦਲਵੀਰ ਸਿੰਘ ਕੈਂਥਕਰੀਹਾ, ਇਟਲੀ।